ਹੁਣ ਸੋਸ਼ਲ ਮੀਡੀਆ ਦੇ ਰਾਹੀਂ ਬੱਚਿਆਂ ਤੇ ਨੌਜਵਾਨਾਂ ਨੂੰ ਗੁੰਮਰਾਹ ਕਰਨ ਦੀ ਗੈਂਗਸਟਰ ਤੇ ਗੁਆਂਢੀ ਦੇਸ਼ਾਂ ਦੇ ਵੱਲੋਂ ਨਾਪਾਕ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਤਾਂ ਇਸੇ ਨੂੰ ਲੈ ਕੇ SSP ਗੁਰਦਾਸਪੁਰ ਦੇ ਵੱਲੋਂ ਗਣਤੰਤਰ ਦਿਵਸ ਸੰਬੰਧੀ ਬੱਚਿਆਂ ਤੇ ਨੌਜਵਾਨਾਂ ਨੂੰ ਹਦਾਇਤ ਕੀਤੀ ਗਈ, ਜੇਕਰ ਕੋਈ ਤੁਹਾਨੂੰ ਸੋਸ਼ਲ ਮੀਡੀਆ ਦੇ ਰਾਹੀਂ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਉਹਨਾਂ ਨੂੰ ਇਸ ਦੀ ਰਿਪੋਰਟ ਪੁਲਿਸ ਨੂੰ ਕਰਨੀ ਚਾਹੀਦੀ ਹੈ। ਇਹ ਵੀ ਕਿਹਾ ਕਿ ਕਿਸੇ ਵੀ ਲਾਲਚ ਜਾਂ ਝਾਂਸੇ ਦੇ ਵਿੱਚ ਨਾ ਆਇਆ ਜਾਵੇ, ਕਿਉਂਕਿ ਵਿਦੇਸ਼ਾਂ ਦੇ ਵਿੱਚ ਬੈਠੇ ਕੁਝ ਅਪਰਾਧੀ ਸੋਸ਼ਲ ਮੀਡੀਆ ਦੇ ਰਾਹੀਂ ਉਹਨਾਂ ਨੂੰ ਗੁੰਮਰਾਹ ਕਰ ਰਹੇ ਨੇ, ਉਹਨਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ। ਉਹਨਾਂ ਬੱਚਿਆਂ ਨੂੰ ਇਸ ਪ੍ਰਥਾ ਤੋਂ ਦੂਰ ਰਹਿਣ ਤੇ ਮਾਪਿਆਂ ਨੂੰ ਆਪਣੇ ਬੱਚਿਆਂ ਦੀ ਨਿਗਰਾਨੀ ਕਰਨ ਤੇ ਕਿਸੇ ਵੀ ਅਪਰਾਧਕ ਸੰਪਰਕ ਦੀ ਰਿਪੋਰਟ ਪੁਲਿਸ ਨੂੰ ਦੇਣ ਦੀ ਅਪੀਲ ਕੀਤੀ ਹੈ। ਇਸ ਦੇ ਦਰਮਿਆਨ ਹੀ ਉਹਨਾਂ ਕਿਹਾ ਕਿ ਪੰਜਾਬ ਸਰਕਾਰ ਦੇ ਵੱਲੋਂ ਸ਼ੁਰੂ ਕੀਤਾ ਗਿਆ ਮਿਸ਼ਨ ਪ੍ਰਹਾਰ, ਜਿਸ ਦੇ ਤਹਿਤ ਤਿੰਨ ਦਿਨਾਂ 'ਚ ਗੁਰਦਾਸਪੁਰ ਪੁਲਿਸ ਨੇ ਇੱਕ ਸੌ ਸੱਤਰ ਬਦਮਾਸ਼ ਤੇ ਅਪਰਾਧੀ ਗ੍ਰਿਫਤਾਰ ਕੀਤੇ ਨੇ। ਗੁਰਦਾਸਪੁਰ 'ਚ ਗੋਲੀਬਾਰੀ ਦੀਆਂ ਦੋ ਘਟਨਾਵਾਂ ਵਾਪਰੀਆਂ ਨੇ, ਦੋਵਾਂ ਘਟਨਾਵਾਂ ਦੇ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤੇ ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਜਾਣਕਾਰੀ ਜੋ ਆ ਰਹੀ ਹੈ ਕਿ ਸਰਹੱਦ ਪਾਰੋਂ ਆਉਣ ਵਾਲੀਆਂ ਜਿਹੜੀਆਂ ਨਸ਼ੀਲੀਆਂ ਚੀਜ਼ਾਂ ਨੇ, ਉਹ ਵੀ ਜ਼ਬਤ ਹੋ ਚੁੱਕੀਆਂ ਨੇ ਤੇ ਪੁਲਿਸ ਦੇ ਵੱਲੋਂ ਹੁਣ ਇਸ ਮਾਮਲੇ 'ਚ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਗਣਤੰਤਰ ਦਿਵਸ ਨੂੰ ਲੈ ਕੇ ਚੱਪੇ ਚੱਪੇ ਤੇ ਨਜ਼ਰ ਰੱਖੀ ਗਈ ਹੈ।
ਤੁਹਾਡੇ ਰਾਹੀਂ ਜਿਹੜਾ ਹੈਗਾ ਬੱਚਿਆਂ ਨੂੰ, ਉਹਨਾਂ ਦੇ ਪੇਰੈਂਟਸ ਨੂੰ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ ਕਿ ਸੋਸ਼ਲ ਮੀਡੀਆ ਤੇ ਅ, ਜਿਹੜੇ ਹੈਗੇ ਨੈਗੇਟਿਵ ਐਲੀਮੈਂਟਸ ਹੈਗੇ, ਅਗਰ ਉਹਨਾਂ ਨੂੰ ਅ, ਉਹਨਾਂ ਦੇ ਬਾਰੇ ਪਤਾ ਚੱਲਦਾ ਤਾਂ ਜ਼ਰੂਰ ਪੁਲਿਸ ਨੂੰ ਸੂਚਿਤ ਕਰਨ, ਕਿਉਂਕਿ ਆਪਾਂ ਦੇਖਦੇ ਹੈਗੇ ਕਿ ਜਿਹੜੇ ਕ੍ਰਿਮੀਨਲ ਐਲੀਮੈਂਟ ਹੈ ਉਹ ਅ, ਬੱਚਿਆਂ ਨੂੰ ਗੁੰਮਰਾਹ ਕਰਨ ਦਾ ਐਫਰਟ ਕਰ ਰਹੇ। ਤਾਂ ਜ਼ਰੂਰ ਜਿਹੜਾ ਹੈਗਾ ਇੱਕ ਐਕਟਿਵ ਜਿਹੜਾ ਹੈਗਾ ਸਿਟੀਜ਼ਨ ਬਣ ਕੇ ਪੁਲਿਸ ਨੂੰ ਜਿਹੜੀ ਹੈਗੀ ਇਹਦੀ ਸੂਚਨਾ ਦਿਓ। ਪੰਜਾਬ ਸਰਕਾਰ ਵੱਲੋਂ ਜਿਹੜੀ ਐਂਟੀ ਗੈਂਗਸਟਰ ਹੈਲਪਲਾਈਨ ਵੀ ਜਿਹੜੀ ਜਾਰੀ ਕੀਤੀ ਗਈ ਹੈ, ਤੋ ਤਾਂ ਕਿਸੇ ਵੀ ਤਰੀਕੇ ਦਾ ਕੋਈ ਵੀ ਅ, ਅਗਰ ਅ, ਸੂਚਨਾ ਹੈ ਤਾਂ ਉਹ ਵੀ ਉੱਥੇ ਦੇ ਸਕਦੇ ਹੈਗੇ, ਉਹਨਾਂ ਦੀ ਜਿਹੜੀ ਜਾਣਕਾਰੀ ਹੈ ਉਹ ਵੀ ਗੁਪਤ ਰੱਖੀ ਜਾਏਗੀ। ਇਹਦੇ ਨਾਲ ਹੀ ਮੈਂ ਤੁਹਾਨੂੰ ਦੱਸਾਂਗਾ ਕਿ ਬਈ ਇੱਕ ਮੈਂ ਅਪੀਲ ਤੁਹਾਡੇ ਰਾਹੀਂ ਅ, ਜਿਹੜਾ ਹੈਗਾ ਕਰਨਾ ਚਾਹਾਂਗਾ ਕਿ ਡਿਪਟੀ ਕਮਿਸ਼ਨਰ ਗੁਰਦਾਸਪੁਰ ਵੱਲੋਂ ਆਲਰੇਡੀ ਜਿਹੜਾ ਹੈਗਾ ਟੈਨੈਂਟਸ ਦੇ ਜਿਹੜੇ ਵੈਰੀਫਿਕੇਸ਼ਨ ਹੈਗਾ, ਉਹਦੇ ਸੰਬੰਧ ਦੇ ਵਿੱਚ ਜਿਹੜੀ ਇੰਸਟਰਕਸ਼ਨਸ ਹੈ ਉਹ ਜਾਰੀ ਕੀਤੇ ਗਏ ਹੈ। ਆਪਾਂ ਜਿਹੜੇ ਵੀ ਆਪਣਾ ਚਾਹੇ ਆਪਾਂ ਕੋਈ ਕਿਰਾਏਦਾਰ ਰੱਖ- ਅਗਰ ਰੱਖਦੇ ਹੈਗੇ ਜਾਂ ਆਪਾਂ ਕੋਈ ਦੁਕਾਨ ਦੇ ਵਿੱਚ ਕੋਈ ਅ, ਕੰਮ ਕਰਨ ਵਾਲਾ ਰੱਖਦੇ ਹੈ, ਉਹਦੀ ਵੈਰੀਫਿਕੇਸ਼ਨ ਬੜੀ ਜ਼ਰੂਰੀ ਹੈ। ਆਪਾਂ ਦੇਖਦੇ ਹਾਂ ਕਈ ਵਾਰ ਅ, ਜਿਹੜੇ ਹੈਗੇ ਗ- ਗਲਤ ਐਲੀਮੈਂਟ ਹੈ ਉਹ ਆ ਜਾਂਦੇ ਹੈਗੇ। ਤਾਂ ਫੋਰ ਸਾਰਿਆਂ ਦੀ ਜਾਣਕਾਰੀ ਲਈ ਅ, ਮੈਂ ਇਹਦੇ 'ਚ ਦੱਸਣਾ ਚਾਹਾਂਗਾ ਕਿ ਡਿਪਟੀ ਕਮਿਸ਼ਨਰ ਗੁਰਦਾਸਪੁਰ ਨੇ ਜਿਹੜੇ ਇੰਸਟਰਕਸ਼ਨ ਜਾਰੀ ਕੀਤੇ, ਉਹਦੇ ਅਨੁਪਾਲਨਾ ਕਰਾਉਣੀ ਬੜੀ ਜ਼ਰੂਰੀ ਹੈਗੀ। ਇਹਦੇ ਸੰਬੰਧ ਦੇ ਵਿੱਚ ਸਾਡੀ ਟੀਮਾਂ ਜਿਹੜੀ ਹੈਗੀ ਵੱਖ-ਵੱਖ ਥਾਵਾਂ ਤੇ ਚੈਕਿੰਗ ਕਰ ਰਹੀ ਹੈਗੀ। ਅਸੀਂ ਸਾਰੀ ਗੁਰਦਾਸਪੁਰ ਵਾਸੀਆਂ ਨੂੰ, ਜ਼ਿਲ੍ਹਾ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਜਿਹੜੇ ਵੀ ਉਹਨਾਂ ਦੇ ਟੈਨੈਂਟਸ ਹੈ, ਉਹਨਾਂ ਦੇ ਵੈਰੀਫਿਕੇਸ਼ਨ ਨਹੀਂ ਹੋਏ ਤਾਂ ਜ਼ਰੂਰ ਜਿਹੜੀ ਹੈਗੀ ਆਪਣੀ ਜਿਹੜੀ ਹੈਗੀ ਐਪਲੀਕੇਸ਼ਨ ਜਿਹੜਾ ਹੈਗਾ ਸਬਮਿਟ ਉਹ ਅ, ਜਿਹੜੇ ਹੈਗੇ ਸਾਡੇ ਥਾਣੇ ਉਹ ਸਾਂਝ ਕੇਂਦਰ ਤੇ ਦੇ ਦੇਣ ਵਿਲ ਅਸੀਂ ਸੋ that ਕਿ ਅਸੀਂ ਉਹਨਾਂ ਦਾ ਜਿਹੜਾ ਹੈਗਾ ਵੈਰੀਫਿਕੇਸ਼ਨ ਕਰਦੇ ਹਾਂ। ਆ ਤੁਹਾਨੂੰ ਵੀ ਪਤਾ ਹੈਗਾ ਕਿ ਆਹ ਬੜਾ ਜ਼ਰੂਰੀ ਹੈਗਾ। ਇਹਦੇ ਇਲਾਵਾ ਅਸੀਂ ਵੀ ਜਿਹੜਾ ਹੈਗਾ ਰੈਂਡਮ ਤਰੀਕੇ ਨਾਲ ਜਿਹੜੇ ਆਊਟਸਕਰਟਸ ਹੈਗੇ ਸ਼ਹਿਰ ਦੇ ਅ, ਵੱਖ-ਵੱਖ ਥਾਵਾਂ ਤੇ ਇਨਫੋਰਮੇਸ਼ਨ ਬੇਸਡ ਹੈ, ਅਸੀਂ ਵੀ ਜਿਹੜੇ ਵੈਰੀਫਿਕੇਸ਼ਨ ਹੈ ਉਹ ਕਰ ਰਹੇ ਹਾਂ।
ਵਿਲੇਜ ਡਿਫੈਂਸ ਜਿਹੜੀ ਕਮੇਟੀਆਂ ਬਣਾਈਆਂ ਗਈਆਂ, ਉਹਨਾਂ ਦਾ ਕਿੰਨਾ ਰੋਲ ਮਿਲਿਆ?
ਦੇਖੋ, ਵਿਲੇਜ ਡਿਫੈਂਸ ਕਮੇਟੀਆਂ ਦਾ ਰੋਲ ਬੜਾ ਇੰਪੋਰਟੈਂਟ ਹੈਗਾ। ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਹੈ, ਉਹਦੇ 'ਚ ਵੀ ਵਿਲੇਜ ਡਿਫੈਂਸ ਕਮੇਟੀਆਂ ਦਾ ਜਿਹੜਾ ਇਨਪੁਟ ਹੈ, ਆਊਟਪੁੱਟ ਹੈ, ਉਹ ਬੜਾ ਇੰਪੋਰਟੈਂਟ ਹੈਗਾ। ਉਹਨਾਂ ਦੇ ਰਾਹੀਂ ਫਿਰ ਪਬਲਿਕ ਦਾ ਜਿਹੜਾ ਹੈਗਾ ਫੀਡਬੈਕ ਮਿਲਦਾ ਹੈ ਐਂਡ ਪਬਲਿਕ ਪਾਰਟਿਸਿਪੇਸ਼ਨ ਹੈ, ਉਹਦੇ ਵਿੱਚ ਵੀ ਉਹਨਾਂ ਦਾ ਕਾਫੀ ਰੋਲ ਹੈਗਾ। ਤੋ ਅਸੀਂ ਉਹਨਾਂ ਦੇ ਨਾਲ ਵੀ ਰਾਬਤਾ ਕਰ ਰਹੇ ਹੈਗੇ, ਉਹਨਾਂ ਦੇ ਰਾਹੀਂ ਵੀ ਜਿਹੜੇ ਹੈਗੇ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਇਨਫੋਰਮੇਸ਼ਨ ਹੈ, ਉਹ ਕਲੈਕਟ ਕਰਨ ਦਾ ਜਿਹੜਾ ਹੈਗਾ ਸਾਡਾ ਫਰਜ਼ ਹੈ।